bikram singh majithia ਦੇ ਨਾਲ ਮੁਲਾਕਾਤ ਕਰਨ ਦੇ ਲਈ ਹੁਣ ਵਕੀਲਾਂ ਨੂੰ ਸਮਾਂ ਨਹੀਂ ਦਿੱਤਾ ਜਾ ਸਕਦਾ। ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਗਿਆ ਹੈ। ਐਡਵੋਕੇਟ arshdeepkaler ਦੇ ਵੱਲੋਂ ਪੰਜਾਬ ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਗਏ ਨੇ। ਸਾਫ਼ ਤੌਰ ਤੇ ਕਿਹਾ ਗਿਆ ਕਿ ਸੀਐਮ ਮਾਨ ਨੂੰ ਇੰਨਾ ਵੀ ਕਾਹਦਾ ਡਰ ਹੈ ਜੋ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਤੋਂ ਮਨਾ ਕਰ ਰਹੇ ਨੇ। ਦਰਅਸਲ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ bikram singh majithia ਨੂੰ ਵਿਜੀਲੈਂਸ ਅਧਿਕਾਰੀਆਂ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਪਹਿਲਾਂ ਰੇਡ ਦੌਰਾਨ ਕਈ ਸਮਾਨ ਜ਼ਬਤ ਕੀਤਾ ਗਿਆ ਸੀ, ਉਸ ਤੋਂ ਬਾਅਦ remand ਹਾਸਲ ਕੀਤਾ ਗਿਆ। ਉਸ ਤੋਂ ਬਾਅਦ ਅਦਾਲਤ ਦੇ ਵੱਲੋਂ ਮਜੀਠੀਆ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਇਸ ਵਕਤ bikram majithia ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨੇ, ਜਿੱਥੇ ਉਹ ਨਿਆਂਇਕ ਹਿਰਾਸਤ ਭੁਗਤ ਰਹੇ ਨੇ। ਇਸੇ ਦੌਰਾਨ ਹੀ bikram singh majithia ਦੇ ਪਰਿਵਾਰ ਦੇ ਵੱਲੋਂ ਵੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਹੈ। arshdeepkaler ਦੇ ਵੱਲੋਂ ਵੀ ਪਹਿਲਾਂ ਮੁਲਾਕਾਤ ਕੀਤੀ ਗਈ ਸੀ, ਤਾਂ ਹੁਣ ਮੁੜ ਤੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਵਕੀਲਾਂ ਦੇ ਨਾਲ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ। arshdeepkaler ਦੇ ਵੱਲੋਂ ਪੰਜਾਬ ਸਰਕਾਰ ਤੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵੱਡੇ ਨਿਸ਼ਾਨੇ ਸਾਧੇ ਗਏ ਨੇ। ਕੀ ਕੁਝ ਕਹਿਣਾ arshdeepkaler ਦਾ, ਤੁਸੀਂ ਵੀ ਸੁਣੋ।
ਮਜੀਠੀਆ ਸਾਹਿਬ ਨਾਭਾ ਦੀ ਜਿਹੜੀ ਨਿਊ ਜੇਲ੍ਹ ਹੈ ਇਹਦੇ ਵਿੱਚੋਂ ਬੰਦ ਨੇ ਤੇ ਬਤੌਰ ਵਕੀਲ ਮੇਰਾ ਰਾਈਟ ਹੈ ਕਿ ਮੈਂ bikram majithia ਸਾਹਿਬ ਨੂੰ ਮਿਲਾਂ ਔਰ ਇਹ ਤਾਂ ਸੰਵਿਧਾਨਿਕ ਹੱਕ ਹੈ। ਪੰਜਾਬ ਪ੍ਰਿਜ਼ਨ ਰੂਲਸ ਦੇ ਵਿੱਚ ਲਿਖਿਆ ਹੈ ਕਿ ਵਕੀਲ ਆਪਣੇ ਕਲਾਇੰਟ ਨੂੰ ਮਿਲ ਸਕਦਾ ਹੈ ਕਿਉਂਕਿ ਉਹਨਾਂ ਦੇ ਕੇਸਾਂ ਬਾਬਤ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ। ਪਰ ਮੈਂ ਅੱਜ ਜੇਲ੍ਹ ਦੇ ਵਿੱਚ ਆ ਕੇ ਮਹਿਸੂਸ ਕੀਤਾ ਕਿ ਜੇਲ੍ਹ ਦੇ ਵਿੱਚ ਪੰਜਾਬ ਪ੍ਰਿਜ਼ਨ ਰੂਲ ਨਹੀਂ ਚੱਲ ਰਹੇ, ਉਰੇ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਮੁਤਾਬਕ ਫੈਸਲੇ ਲਏ ਜਾ ਰਹੇ ਨੇ। ਪੁਲਿਸ remand ਦੇ ਦੌਰਾਨ ਵੀ ਜਦੋਂ bikram majithia Mohali ਸੀ ਤਾਂ ਅਦਾਲਤ ਨੇ ਸਾਨੂੰ 1 ਘੰਟਾ ਸਮਾਂ ਦਿੱਤਾ ਸੀ ਕਿ 4 ਤੋਂ 5 ਅਸੀਂ bikram majithia ਨੂੰ ਮਿਲ ਸਕਦੇ ਸੀ, ਉਹਨਾਂ ਨਾਲ ਗੱਲ ਕਰ ਸਕਦੇ ਸੀ। ਪਰ ਅੱਜ ਜੇਲ੍ਹ ਦੇ ਵਿੱਚ ਆ ਕੇ ਮੈਂ ਦੇਖਿਆ ਕਿ bikram majithia ਨਾਲ ਤਾਂ ਜੇਲ੍ਹ ਪ੍ਰਸ਼ਾਸਨ ਗੱਲ ਹੀ ਨਹੀਂ ਕਰਨ ਦੇਣਾ ਚਾਹੁੰਦਾ। ਸਿਰਫ ਅੱਧੇ ਘੰਟੇ ਦੀ ਮੁਲਾਕਾਤ ਦੇ ਵਿੱਚ ਵੀ ਮੈਨੂੰ ਲੱਗਦਾ ਕਿ 4 ਗੇੜੇ ਜੇਲ੍ਹ ਦੇ ਸੁਪਰਡੈਂਟ ਸਾਹਿਬ ਮਾਰ ਗਏ ਕਿ ਪਲੀਜ਼ ਹੁਣ ਤੁਸੀਂ ਜਾਓ ਜੀ, ਸਮਾਂ ਹੋ ਗਿਆ ਜੀ, ਮੈਂ ਅੱਧਾ ਘੰਟਾ ਦੇ ਸਕਦਾ। ਮੈਂ ਸੁਪਰਡੈਂਟ ਸਾਹਿਬ ਨੂੰ ਪੁੱਛਿਆ ਵੀ ਇਹ ਚੱਲ ਕੀ ਰਿਹਾ, ਇਹ ਕੀ ਜੇਲ੍ਹ ਰੂਲ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ? ਕਿਉਂਕਿ ਜਿਹੜਾ ਜੇਲ੍ਹ ਡਿਪਾਰਟਮੈਂਟ ਹੈ ਇਹਦੀ ਐਫੀਸ਼ੀਐਂਸੀ bikram majithia ਸਾਹਿਬ ਦੇ ਮਾਮਲੇ 'ਚ ਤਾਂ ਬਹੁਤ ਜ਼ਿਆਦਾ ਲੱਗਦੀ ਹੈ ਤੇ ਬਾਕੀ ਮਾਮਲਿਆਂ ਦਾ ਕੀ ਹੈ? ਪੰਜਾਬ ਦੀ ਜੇਲ੍ਹਾਂ ਤੋਂ ਸ਼ਰੇਆਮ ਖੁੰਖਾਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ, ਉਹਦੇ ਤੇ ਮੁੱਖ ਮੰਤਰੀ ਸਾਹਿਬ ਕਿਉਂ ਚੁੱਪ ਨੇ? ਉਹਦੇ ਤੇ ਮੁੱਖ ਮੰਤਰੀ ਸਾਹਿਬ ਨੇ ਕੀ ਕਹਿਣਾ? ਜਿਹੜੇ ਸਰਕਾਰ ਦੇ ਐਮਐਲਏ ਨੇ, ਚਾਹੇ ਗੱਜਨ ਮਾਜਰਾ ਸਾਹਿਬ ਹੋਣ ਚਾਹੇ ਹੋਰ ਹੈ, ਉਹਨਾਂ ਲਈ ਕੋਈ ਵੱਖਰੇ ਜੇਲ੍ਹ ਰੂਲਸ ਬਣੇ ਨੇ? ਕਿਉਂਕਿ ਉਹ ਤਾਂ ਮੈਨੂੰ ਲੱਗਦਾ ਜੇਲ੍ਹ 'ਚ ਰਹੇ ਹੀ ਨਹੀਂ, ਉਹ ਲੋਕ ਤਾਂ ਹਸਪਤਾਲਾਂ 'ਚ ਹੀ ਰਹੇ, ਉੱਥੋਂ ਹੀ ਬੇਲਾਂ ਕਰਾ ਕੇ ਚਲੇ ਗਏ। ਉਦੋਂ ਮੁੱਖ ਮੰਤਰੀ ਸਾਹਿਬ ਦੀ, ਡੀਜੀਪੀ ਜੇਲ੍ਹ ਦੀ ਤੇ ਜੇਲ੍ਹ ਸੁਪਰਡੈਂਟਾਂ ਦੀ ਜਿਹੜੀ ਐਫੀਸ਼ੀਐਂਸੀ ਹੈ ਉਹ ਕਿੱਥੇ ਚਲੀ ਜਾਂਦੀ ਹੈ? ਇੱਕ ਨਾਮਵਰ ਬਿਲਡਰ ਤੁਸੀਂ ਦੇਖਿਆ ਹੋਣਾ ਮੋਹਾਲੀ ਦਾ, ਸਨੀ ਇਨਕਲੇਵ ਦਾ, ਉਹਦੇ ਤੇ ਅਖਬਾਰ ਨੇ ਸਟੋਰੀ ਕੀਤੀ, ਹਾਈ ਕੋਰਟ ਨੇ ਕੋਗਨੀਜ਼ੈਂਸ ਲਿਆ ਕਿ ਜਦ ਦਾ ਉਹ ਜੇਲ੍ਹ ਦੇ ਵਿੱਚ ਭੇਜਿਆ ਉਹ ਜੇਲ੍ਹ ਦੇ ਵਿੱਚ ਹੈ ਹੀ ਨਹੀਂ, ਉਹ ਤਾਂ ਹਸਪਤਾਲ ਦੇ ਵਿੱਚ 5 ਸਟਾਰ ਫੈਸਿਲਿਟੀਆਂ ਮਾਣ ਰਿਹਾ। ਉੱਥੇ ਸਾਨੂੰ ਨਹੀਂ ਪਤਾ ਜੇਲ੍ਹ ਦੀ ਐਫੀਸ਼ੀਐਂਸੀ ਕਿੱਥੇ ਜਾਂਦੀ ਹੈ। ਸੋ ਜਿਸ ਤਰੀਕੇ ਦਾ ਵਿਵਹਾਰ ਜੇਲ੍ਹ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ, ਮੈਂ ਜੇਲ੍ਹ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਐਸਾ ਰੂਲ ਹੈ ਜੋ ਵਕੀਲ ਨੂੰ ਆਪਣੇ ਕਲਾਇੰਟ ਨਾਲ ਮਿਲਣ ਤੋਂ ਰੋਕ ਸਕੇ, ਜਾਂ ਤੁਸੀਂ ਹੋਰ ਕੋਈ ਮੁਲਾਕਾਤ ਕਰਾਉਂਦੇ ਹੀ ਨਹੀਂ? ਕਿਉਂਕਿ ਅਸੀਂ ਤਾਂ ਇਹ ਮੰਗ ਕਰਾਂਗੇ ਕੋਰਟ ਨੂੰ ਕਿ ਇਹ ਜੇਲ੍ਹਾਂ ਦੀ ਜਿਹੜੀ CCTV footage ਆ, ਉਹ ਵੀ ਪ੍ਰੀਜ਼ਰਵ ਕੀਤੀ ਜਾਵੇ, ਕਿ ਇਹ ਜਿਹੜੇ ਜੇਲ੍ਹ ਰੂਲਸ ਹੈ ਇਹ ਬਾਕੀ ਜਗ੍ਹਾ ਵੀ ਫੋਲੋ ਹੁੰਦੇ ਨੇ ਕਿ bikram majithia ਵਾਸਤੇ ਮੁੱਖ ਮੰਤਰੀ ਨੇ ਕੋਈ ਅੱਡ ਰੂਲ ਭੇਜੇ ਨੇ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੈਂ ਚਾਹੁੰਦਾ ਕਿ ਲੋਕਾਂ ਦੇ ਵਿੱਚ ਵੀ ਇਹ ਗੱਲ ਜਾਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰਾਂ ਖੇਡ ਖੇਡਦੀਆਂ ਨੇ। ਪਰ bikram majithia ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਮੁੱਖ ਮੰਤਰੀ ਸਾਹਿਬ ਨੂੰ ਸੰਦੇਸ਼ ਹੈ ਕਿ ਮੁੱਖ ਮੰਤਰੀ ਸਾਹਿਬ, ਕੋਈ ਇਹ ਜਿਹੜੇ ਜੇਲ੍ਹ ਦੇ CCTV ਕੈਮਰੇ ਨੇ, ਇਹਨਾਂ ਨੂੰ ਦੇਖਣ ਦੀ ਬਜਾਏ ਕੋਈ ਸੂਬੇ ਵੱਲ ਧਿਆਨ ਦਿਓ, ਕਿਉਂਕਿ ਸੂਬੇ ਦਾ ਬਹੁਤ ਬੁਰਾ ਹਾਲ ਹੈ। ਮੁੱਖ ਮੰਤਰੀ ਦਾ ਇੱਕੋ ਕੰਮ ਹੈ, ਮੈਨੂੰ ਲੱਗਦਾ 24 ਘੰਟੇ ਮੁੱਖ ਮੰਤਰੀ ਆਹੀ ਜੇਲ੍ਹ ਦੇ ਕੈਮਰੇ ਦੇਖਦੇ ਰਹਿੰਦੇ ਨੇ, ਆਹੀ DGP ਸਾਹਿਬ ਕਰਦੇ ਨੇ, ਹੋਰ ਤਾਂ ਪ੍ਰਸ਼ਾਸਨ ਕੋਈ ਕੰਮ ਕਰ ਹੀ ਨਹੀਂ ਰਿਹਾ। ਪਰ ਅੱਜ ਇੱਕ ਗੱਲ ਬੜੀ ਸਪਸ਼ਟ ਹੋ ਗਈ ਹੈ ਕਿ ਕਿੰਨਾ ਡਰ ਸਰਕਾਰ ਨੂੰ ਵਿਰੋਧੀ ਧਿਰਾਂ ਦੇ ਲੀਡਰਾਂ ਦਾ, ਕਿੰਨਾ ਡਰ ਸਰਕਾਰ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਲੱਗਦਾ, bikram majithia ਤੋਂ ਲੱਗਦਾ। ਇਹ ਅੱਜ ਜੇਲ੍ਹ ਡਿਪਾਰਟਮੈਂਟ ਦੇ ਖਾਸ ਕਰਕੇ ਸੁਪਰਡੈਂਟ ਸਾਹਿਬ ਦੇ ਜਿਹੜੇ PPR, ਜਿਹੜੇ ਪੰਜਾਬ ਪ੍ਰਿਜ਼ਨ ਰੂਲ ਹੈ, ਉਹਨਾਂ ਨੂੰ ਪਿੱਛੇ ਛੱਡ ਕੇ ਮੁੱਖ ਮੰਤਰੀ ਦੀ ਡਿਕਟੇਟਸ ਦੇ ਉੱਤੇ ਕੰਮ ਕਰ ਰਹੇ ਨੇ। ਔਰ ਦੂਸਰਾ, ਜਿਹੜੀ bikram majithia ਸਾਹਿਬ ਦੀ ਬੇਲ ਹੈ, ਉਹ 22 ਤਰੀਕ ਵਾਸਤੇ ਆਲਰੇਡੀ ਉਹ ਚ ਨੋਟਿਸ ਹੋਇਆ ਹੋਇਆ। 22 ਤਰੀਕ ਨੂੰ ਉਹ ਬੇਲ ਦੇ ਉੱਤੇ ਬਹਿਸ ਹੋਣੀ ਹੈ ਔਰ 22 ਤਰੀਕ ਨੂੰ, ਕਿਉਂਕਿ ਅਦਾਲਤ ਦੇ ਵਿੱਚ ਇਹ ਸਾਰਾ ਮਸਲਾ, ਸੋ ਉਹਦੇ ਤੇ ਜ਼ਿਆਦਾ ਟਿੱਪਣੀ ਮੈਂ ਨਹੀਂ ਕਰਨਾ ਚਾਹੁੰਦਾ। ਅਦਾਲਤ ਦੇ ਵਿੱਚ ਆਪਣਾ ਅਸੀਂ ਪੱਖ ਉਸ ਵਿਸ਼ੇ ਤੇ ਰੱਖਾਂਗੇ।
ਬੈਰਕ ਨੂੰ ਲੈ ਕੇ ਵੀ 22 ਤਰੀਕ ਰੱਖੀ ਗਈ ਜੀ, ਬੈਰਕ ਦੀ ਸਮੱਸਿਆ ਨੂੰ ਲੈ ਕੇ।
ਕਿਉਂਕਿ ਬੇਲ 22 ਦੇ ਵਿੱਚ ਸੀ, ਇਸ ਲਈ ਦੂਜੀਆਂ ਵੀ ਜਿਹੜੀਆਂ ਐਪਲੀਕੇਸ਼ਨਾਂ ਨੇ ਸਾਰੀਆਂ, ਕਿਉਂਕਿ ਬੈਰਕ ਨੂੰ ਲੈ ਕੇ, ਬੈਰਕ ਦੀ ਐਪਲੀਕੇਸ਼ਨ ਵੀ ਮੈਂ ਕਲੀਅਰ ਕਰ ਦਿਆਂ ਕਿ ਬੈਰਕ ਦੀ ਐਪਲੀਕੇਸ਼ਨ, ਕਿਉਂਕਿ bikram majithia ਇੱਕ ਔਰੇਂਜ ਕੈਟਾਗਰੀ ਦੇ ਇਨਮੇਟ ਨੇ। ਔਰੇਂਜ ਕੈਟਾਗਰੀ ਕੋਈ ਅਕਾਲੀ ਦਲ ਨਹੀਂ ਡਿਸਾਈਡ ਕਰਦਾ ਹੈ, ਪੰਜਾਬ ਜੇਲ੍ਹ ਡਿਪਾਰਟਮੈਂਟ ਡਿਸਾਈਡ ਕਰਦਾ। ਔਰ ਜਿਹੜਾ ਔਰੇਂਜ ਕੈਟਾਗਰੀ ਚ ਹੁੰਦਾ, ਮਤਲਬ ਕਿ ਉਹਨੂੰ ਬਹੁਤ ਹਾਈ ਥ੍ਰੈਟ ਹੈ। ਤਾਂ ਹੀ ਤਾਂ ਕੋਰਟਾਂ ਨੂੰ ਪਰਦੇ ਲਾਏ ਗਏ ਜਦੋਂ bikram majithia ਨੂੰ ਪੇਸ਼ ਕੀਤਾ ਗਿਆ, ਤਾਂ ਹੀ ਤਾਂ ਇੰਨੀ ਸਿਕਿਉਰਿਟੀ ਲਾ ਕੇ ਲੁਕੋ ਕੇ ਚੋਰਾਂ ਵਾਂਗੂ ਲੈ ਕੇ ਜਾਂਦੇ ਸੀ, ਕਹਿੰਦੇ ਥ੍ਰੈਟ ਹੀ ਬਹੁਤ ਹੈ। ਤੇ ਹੁਣ ਆ ਕੇ ਤੁਸੀਂ bikram majithia ਦੀ ਜਿਹੜੀ ਔਰੇਂਜ ਕੈਟਾਗਰੀ ਦਾ ਇਨਮੇਟ ਹੈ, ਜਿਨ੍ਹਾਂ ਨੂੰ ਅਲੱਗ ਬੈਰਕ 'ਚ ਰੱਖਣਾ ਹੈ, ਉਹਨਾਂ ਦੀ ਬੈਰਕ 'ਚ 9 ਬੰਦੇ ਹੋਰ ਵਾੜ ਦਿੱਤੇ ਅਣਪਛਾਤੇ। ਜਦ ਸਾਰੇ ਜਾਣਦੇ ਨੇ ਕਿ nabha jail 'ਚ ਤਾਂ ਹੈ ਹੀ ਸਾਰੇ ਗੈਂਗਸਟਰ ਨੇ। ਤਾਂ ਇਸ ਤਰੀਕੇ ਤੁਸੀਂ ਲੋਕਾਂ ਦੀ ਸੁਰੱਖਿਆ ਜਿਹੜੀ ਦਾਅ ਤੇ ਲਾ ਰਹੇ ਹੋ, ਖਾਸ ਕਰਕੇ ਆਪੋਜੀਸ਼ਨ ਦੇ ਲੀਡਰਾਂ ਦੀ, ਤਾਂ ਇਹ ਤੋਂ ਮੰਦਭਾਗਾ ਪੰਜਾਬ ਦੇ ਵਿੱਚ ਕੁਝ ਨਹੀਂ ਹੋ ਸਕਦਾ। ਦੇਖੋ, ਇਹ ਸਰਕਾਰ ਤਾਂ ਕੱਲਾ ਵੈਂਡੇਟਾ ਪੋਲਿਟਿਕਸ ਕਰ ਰਹੀ ਹੈ। ਇਹ ਸਰਕਾਰ ਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਵਿਰੋਧੀ ਧਿਰਾਂ ਦੀ ਆਵਾਜ਼ ਬੰਦ ਕਰ ਦਿਓ ਜਿਹੜੀ ਲੋਕ ਹਿੱਤਾਂ ਦੇ ਵਿੱਚ ਉੱਠਦੀ ਹੈ। ਸਰਕਾਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੋਂ ਤਾਂ ਸਰਕਾਰ ਭੱਜ ਚੁੱਕੀ ਹੈ। ਸੋ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਤੁਹਾਡਾ ਤੁਸੀਂ ਸਮਝਦੇ ਹੋ ਨਾ ਕਿ ਅਸੀਂ ਲੋਕਾਂ ਦੀ ਆਵਾਜ਼ ਬੰਦ ਕਰ ਦਾਂਗੇ, ਤੁਸੀਂ ਸਮਝਦੇ ਹੋ ਕਿ ਜਿਹੜੇ ਮੁੱਦੇ ਚੱਕਦੇ ਨੇ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟ ਦਿਆਂਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਇਹ ਲੜਾਈ ਉੱਥੋਂ ਹੀ ਜਾਰੀ ਹੋਊਗੀ ਜਿੱਥੋਂ ਇਸ ਝੂਠੇ ਕੇਸ 'ਚ bikram majithia ਨੂੰ ਤੁਸੀਂ ਜੇਲ੍ਹ ਦੇ ਵਿੱਚ ਲਿਆ ਕੇ ਬੰਦ ਕੀਤਾ।